ਆਹ ਚੀਜ਼ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ ਵੀ ਕੀ ਵਾਰਦਾਤ ਹੋਈ ਹੋਈ ਹੈਗੀ। ਰਾਹ 'ਚ ਪਾਣੀ ਖੜਾ ਥਾਂ ਥਾਂ ਤੇ। ਰਾਤ ਰੱਬ ਨੇ ਮੀਂਹ ਪਾ ਕੇ ਕਹਿੰਦੇ ਸਿਰਾ ਕਰਾਤਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲਿਆਂਗੇ ਖੇਤ। ਪਿੱਛੇ ਤੁਸੀਂ ਬੱਦਲਵਾਈ ਦੇਖ ਹੀ ਰਹੇ ਹੋਗੇ, ਮੀਂਹ ਪਿਆਗਾ ਰਾਤ ਅੱਜ ਤੇ ਹੁਣ ਵੀ ਦੁਬਾਰੇ ਆਉਣ ਵਾਲਾ ਹੋ ਰਿਹਾਗਾ ਮੀਂਹ। ਤੇ ਝੋਨੇ ਹੋ ਗਏ ਹੋਣੇ ਪੂਰੀ ਟਹਿਕ 'ਚ। ਆਪਾਂ ਪਾਣੀ ਪੂਣੀ ਦੇਖਦੇ ਆਂ ਜਾ ਕੇ ਵੀ ਕਿਸੇ ਪਾਸੇ ਨਿਕਲਿਆ ਤਾਂ ਨਹੀਂ ਹੈਗਾ। ਝੋਨੇ ਬਾਰੇ ਕਰਾਂਗੇ ਗੱਲਾਂ ਬਾਤਾਂ ਸਾਂਝੀਆਂ ਤੇ ਤੁਹਾਨੂੰ ਦਿਖਾਵਾਂਗੇ ਝੋਨਾ ਵੀ ਆਪਣਾ ਕਿਵੇਂ ਹੋ ਗਿਆ ਮੀਂਹ ਨਾਲ। ਤੇ ਬਾਕੀ ਪਾਣੀ ਪੂਣੀ ਦੇਖਦੇ ਆਂ, ਪਾਣੀ ਤਾਂ ਨਹੀਂ ਨਿਕਲਦਾ। ਤੇ ਬਾਕੀ ਜਿਹੜਾ ਆਪਾਂ ਕੱਲ ਦਵਾਈ ਰੱਖ ਕੇ ਗਏ ਸੀਗੇ ਚੂਹਿਆਂ ਵਾਲੀ, ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖਿਓ ਤੇ ਬਾਕੀ ਕਈਆਂ ਨੇ ਦੇਖਿਆ ਹੀ ਹੋਣਾ। ਤੇ ਉਹ ਵੀ ਦੇਖਦੇ ਆਪਾਂ ਵੀ ਚੂਹੇ ਕਿੰਨੇ ਕੁ ਮਰੇ ਹੈਗੇ, ਕਿ ਰਾਤ ਮੀਂਹ ਪੈ ਗਿਆ ਤਾਂ ਕਰਕੇ ਦਵਾਈ ਖਾਧੀ ਵੀ ਨਹੀਂ ਹੋਣੀ, ਘੱਟ ਖਾਧੀ ਹੋਊਗੀ। ਤੇ ਜੇ ਇੱਕ ਦੋ ਦਿਨ ਹਜੇ ਦਵਾਈ ਹੋਰ ਪਈ ਰਹਿੰਦੀ, ਫੇਰ ਤਾਂ ਮਰ ਜਾਂਦੇ ਵਾਹਵਾ। ਤੇ ਬਾਕੀ ਦੇਖਦੇ ਆਂ, ਹੋ ਸਕਦਾ ਵੀ ਦਵਾਈ ਖਾ ਕੇ ਕੱਲ ਮਰ ਗਏ ਹੋਣ। ਤੇ ਕਰਦੇ ਆਂ ਗੱਲਾਂ ਬਾਤਾਂ, ਚੱਲਦੇ ਆਂਗੇ ਫਿਰ ਖੇਤ। ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਆਪਣੇ ਖੇਤ ਤੇ ਚੱਲ ਕੇ ਆਪਾਂ ਦੇਖਦੇ ਆਂਗੇ ਵੀ ਪਾਣੀ ਪੂਣੀ ਤਾਂ ਨਹੀਂ ਨਿਕਲਦਾ ਕਿਤੋਂ ਦੀ। ਤੇ ਆਪਣੇ ਤੁਸੀਂ ਇਹ ਬੂਟੇ ਦੀ ਫਟਾਰ ਦੇਖੋ ਕਿੰਨੀ ਸੋਹਣੀ ਕੀਤੀ ਹੈਗੀ ਇਹਨੇ, ਨਵੀਂ ਨਵੀਂ ਫਟਾਰ, ਨਵੇਂ ਪੱਤੇ ਕੱਢ ਲਏ। ਤੇ ਚੀਕੂਆਂ ਦੇ ਵੀ ਦੇਖਦੇ ਆਂ ਆਪਾਂ। ਆਹ ਚੀਕੂਆਂ ਦੇ ਬੂਟੇ ਨੇ, ਫਟਾਰ ਵੀ ਇਹਨਾਂ ਨੇ ਵੀ ਨਵੀਂ ਕੱਢ ਰੱਖੀ ਹੈਗੀ। ਤੇ ਬਾਕੀ ਆ ਤੁਹਾਨੂੰ ਦਿਖਾਇਆ ਸੀਗਾ ਜਿਹੜਾ ਆਪਾਂ ਪਹਿਲਾਂ ਵਾਲੇ ਬਲੌਗ 'ਚ, ਆ ਫਲ ਜਿਹਾ ਪਤਾ ਨਹੀਂ ਕੀ ਚੀਜ਼ ਹੈਗੀ, ਅੱਗੇ ਪਤਾ ਲੱਗੂਗਾ ਚਲੋ। ਤੇ ਅਮਰੂਦਾਂ ਦੇ ਬੂਟੇ ਨੇ ਵੀ ਆਪਣੇ ਵਧੀਆ ਫਟਾਰ ਕੱਢੀ ਹੈਗੀ। ਟੇਢਾ ਹੋ ਰਿਹਾ ਹੈਗਾ, ਬਾਕੀ ਇਹ ਕਿਤੇ ਡਿੱਗ ਹੀ ਨਾ ਪਵੇ। ਆ ਦੇਖੋ ਬਈ ਆਪਣਾ ਝੋਨਾ ਕਿਵੇਂ ਹੈਗਾ ਤੇ ਵਿਊ ਵੀ ਘੈਂਟ ਬਣਦਾ ਹੈਗਾ ਨਾ, ਬੱਦਲਵਾਈ ਹੋਈ ਪਈ ਹੈਗੀ। ਤੇ ਬਾਕੀ ਆਪਣੇ ਖੇਤ 'ਚ ਜਿਹੜਾ ਖਜੂਰ ਆ ਗਿਆ, ਇਹਦੇ ਨਾਲ ਕਿੰਨਾ ਘੈਂਟ ਵਿਊ ਲੱਗਦਾ ਹੈਗਾ ਹਨਾ। ਤੇ ਝੋਨਾ ਦੇਖੋ ਤੁਸੀਂ ਬਈ ਆਪਣਾ ਪੂਰੀ ਟਹਿਕ 'ਚ ਹੋਇਆ ਪਿਆ ਹੈਗਾ ਪ੍ਰਮਾਤਮਾ ਦੀ ਕਿਰਪਾ ਨਾਲ ਹਨਾ। ਤੇ ਬਾਕੀ ਜਿਹੜੀਆਂ ਪਾਈਪਾਂ ਪੂਪਾਂ ਖੁੱਲੀਆਂ ਨੇ, ਆਪਾਂ ਇਹ ਕਰ ਦਿੰਦੇ ਆਂਗੇ ਬੰਦ, ਪਾਣੀ ਨਿਕਲੀ ਜਾਂਦਾ ਇਹਦੇ ਰਾਹੀਂ। ਮੀਂਹ ਦਾ ਝੋਨਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈਗਾ, ਕਿਉਂਕਿ ਹੁਣ ਜਿਹੜਾ ਟਾਈਮ ਚੱਲੀ ਜਾਂਦਾ ਹੈਗਾ, ਇਹ ਪੱਤਾ ਲਪੇਟ ਵਾਲੀ ਸੁੰਡੀ ਪੈਣ ਦਾ ਟਾਈਮ ਹੈਗਾ। ਤੇ ਹੁਣ ਕਈ ਬੰਦਿਆਂ ਨੇ ਹਜੇ ਪਦਾਨਾ ਜਾਂ ਫਿਊਰਾਡਨ ਵਗੈਰਾ, ਫਟੇਰਾ ਵਗੈਰਾ ਪਾਈ ਨਹੀਂ ਹੋਣੀ। ਤੇ ਤਾਂ ਕਰਕੇ ਜਿਹੜੇ ਪੱਤਾ ਲਪੇਟ ਪੈਣ ਦਾ ਪੂਰਾ ਟਾਈਮ ਸੀਗਾ, ਹੁਣ ਪਈ ਵੀ ਜਾਂਦੀ ਸੀਗੀ, ਭਮੱਕੜ ਆਂਡੇ ਜੇ ਧਰਨ ਲੱਗ ਗਿਆ ਸੀਗਾ। ਤੇ ਹੁਣ ਮੀਂਹ ਨਾਲ ਜਿਹੜਾ ਸਾਰੇ ਪੱਤੇ ਸਾਫ਼ ਹੋ ਗਏ ਤੇ ਹੁਣ ਪੱਤਾ ਲਪੇਟ ਦੀ ਕੋਈ ਸ਼ਿਕਾਇਤ ਨਹੀਂ ਆਉਣੀ ਛੇਤੀ ਛੇਤੀ। ਆਪਣਾ ਜਿਹੜਾ ਪਾਣੀ ਟੁੱਟਦਾ ਹੁੰਦਾ ਗਾ ਮੇਨ, ਉਹ ਆਹੀ ਵੱਟ ਤੇ ਟੁੱਟਦਾ ਹੁੰਦਾ, ਕਿਉਂਕਿ ਇੱਧਰ ਤੁਹਾਨੂੰ ਦੱਸਿਆ ਹੋਇਆ ਵੀ ਬਾਹਨ ਨਾਲ ਨੀਵਾਂ ਲੱਗਦਾ ਗਾ। ਤੇ ਪਰ ਹਜੇ ਤੱਕ ਸਹੀ ਹੈਗਾ, ਕਿਉਂਕਿ ਪਾਣੀ ਵੀ ਬਾਕੀ ਹੈ ਹੀ ਨਹੀਂ ਇੰਨਾ ਝੋਨੇ 'ਚ। ਤੇ ਮੀਂਹ ਵੀ ਮੈਨੂੰ ਹਜੇ ਵੱਧ ਹੀ ਲੱਗਦਾ ਗਾ, ਕਿਉਂਕਿ ਬਾਕੀ ਆਪਣੇ ਝੋਨੇ 'ਚ ਜਮੇ ਹੀ ਪਾਣੀ ਨਹੀਂ ਸੀਗਾ ਤੇ ਹੁਣ ਵੀ ਥੋੜਾ ਮੋਟਾ ਹੀ ਪਾਣੀ ਖੜਾ ਗਾ ਬਸ। ਤੇ ਬਾਕੀ ਚੱਲ ਕੇ ਦੇਖਦੇ ਆਂ ਗਾਹਾਂ, ਜੇ ਕਿਤੋਂ ਦੀ ਕੋਈ ਖੱਡ ਹੋਈ ਤਾਂ ਆਪਾਂ ਉਹਨੂੰ ਨੱਪ ਦਾਂਗੇ ਪੈਰ ਨਾਲ ਹੀ।
ਆਹ ਇੱਕ ਵੱਟ ਤੇ ਖੱਡ ਹੋਈ ਪਈ ਹੈਗੀ, ਚੂਹੇ ਨੇ ਖੱਡ ਕੀਤੀ ਹੋਈ ਹੈਗੀ ਇਹ। ਬਸ ਆਪਾਂ ਕੱਲੀ ਇਹ ਬੰਦ ਕਰ ਦਿੰਨੇ ਹੈਗੇ ਹੁਣ। ਗਾਹਾਂ ਕੋਈ ਹੈ ਹੀ ਨਹੀਂ ਗੀ ਤੇ ਨਾ ਹੀ ਆਪਾਂ ਪਿੱਛੇ ਵੀ ਦੇਖੇ ਸਾਰੇ, ਉਧਰ ਵੀ ਹੈ ਨਹੀਂ ਸੀਗੀ। ਚੂਹਿਆਂ ਦੇ ਅੱਡੇ ਤੇ ਪਹੁੰਚੇ ਆ ਮਿੱਤਰੋ, ਤੇ ਹਜੇ ਤੱਕ ਚੂਹਿਆਂ ਦਾ ਆਪਾਂ ਨੂੰ ਕੋਈ ਰਿਜ਼ਲਟ ਦੇਖਣ ਨੂੰ ਮਿਲਿਆ ਨਹੀਂ ਹੈਗਾ ਕਿਤੇ, ਕਿਉਂਕਿ ਇੱਕ ਤਾਂ ਰਾਤ ਮੀਂਹ ਪੈ ਗਿਆ, ਤੁਹਾਨੂੰ ਆਪਾਂ ਦੱਸ ਕੇ ਹਟੇ ਆਂਗੇ, ਤੇ ਦਵਾਈ ਆਪਾਂ ਕੱਲ੍ਹ ਹੀ ਰੱਖ ਕੇ ਗਏ ਸੀਗੇ। ਤੇ ਬਾਕੀ ਹੋ ਸਕਦਾ ਗਾ ਇੱਧਰ ਉੱਧਰ ਵੀ ਮਰ ਜਾਂਦੇ ਹੁੰਦੇ ਹੈਗੇ, ਤੇ ਕਈ ਵਾਰੀ ਜਾਂ ਕੋਈ ਖੱਡ 'ਚ ਵੀ ਮਰ ਜਾਂਦਾ ਦਵਾਈ ਖਾ ਕੇ। ਆਪਾਂ ਵਿੱਚ ਹੀ ਸਿੱਟਤੀ ਸੀ ਨਾ ਖੱਡਾਂ ਦੇ ਗੋਲੀਆਂ ਬਣਾ ਕੇ, ਤੁਸੀਂ ਦੇਖੀ ਹੋਣੀ ਆ। ਤੇ ਬਾਕੀ ਪਤਾ ਲੱਗੂਗਾ ਹਜੇ ਇੱਕ ਦੋ ਦਿਨਾਂ ਨੂੰ ਪਤਾ ਲੱਗ ਜੂਗਾ ਰਿਜ਼ਲਟ ਦਾ ਇਹਨਾਂ ਦਾ। ਹਜੇ ਰਿਜ਼ਲਟ ਇਹਨਾਂ ਦਾ ਪੈਂਡਿੰਗ ਆ, ਤੇ ਆਪਾਂ ਦੇਖਾਂਗੇ ਫਿਰ ਤੁਹਾਨੂੰ ਅਗਲੇ ਵਲੌਗ 'ਚ ਦਿਖਾ ਦਾਂਗੇ ਜੇ ਕੋਈ ਇਹਨਾਂ ਦੀ ਲਾਸ਼ ਮਿਲੀ ਤਾਂ ਚੂਹਿਆਂ ਦੀ। ਤੇ ਮਿੱਤਰੋ, ਆਪਾਂ ਗੇੜਾ ਮਾਰਿਆ ਝੋਨੇ ਉੱਤੋਂ ਦੀ, ਤੇ ਪਾਣੀ ਆਪਾਂ ਤੁਹਾਨੂੰ ਦਿਖਾਈ ਦਿੱਤਾ, ਇੱਕ ਥਾਂ ਤੇ ਨਿਕਲਦਾ ਸੀਗਾ। ਬਾਕੀ ਜਿਹੜੇ ਕਿਆਰੇ ਖੁੱਲੇ ਹੋਏ ਸੀਗੇ ਉਹ ਆਪਾਂ ਬੰਦ ਕਰੇ। ਤੇ ਅੱਜ ਫੇਰ ਕੱਸੀ ਬੁਲਾਈ ਹੈਗੀ, ਕਹਿੰਦੇ ਆਪਾਂ ਜਿਹੜਾ ਪਹਿਲਾਂ ਵਲੌਗ ਪਾਇਆ ਸੀਗਾ, ਖਾਲ ਸਮਾਰ ਕੇ ਲਿਆਂਦਾ ਸੀਗਾ, ਤੇ ਅੱਜ ਫੇਰ ਜਿਹੜਾ ਰਹਿ ਗਿਆ ਸੀਗਾ ਉਹ ਸਮਾਰ ਕੇ ਲਿਆਉਣਾਗਾ, ਤੇ ਅਗਲਾ ਵਲੌਗ ਆਪਾਂ ਅੱਜ ਪਾਵਾਂਗੇ ਉਹਦੇ ਤੇ। ਤੇ ਮਿਲਦੇ ਆਂ ਫਿਰ ਤੁਹਾਨੂੰ ਅਗਲੇ ਵਲੌਗ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਸਬਸਕ੍ਰਾਈਬ, ਤੇ ਬਾਕੀ ਬੈਲ ਦੇ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਆਪਣੀ ਹਰ ਇੱਕ ਨਵੀਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।